ਇਹ ਤਬਾਹੀ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ, ਸਗੋਂ ਜਿਵੇਂ ਜਿਵੇਂ ਪਾਣੀ ਘੱਟ ਹੋ ਰਿਹਾ ਹੈ ਤਾਂ ਪਤਾ ਲੱਗ ਰਿਹਾ ਹੈ ਕਿ ਬਰਬਾਦੀ ਕਿਸ ਪੱਧਰ ਦੀ ਹੋਈ ਹੈ। ਫਿਰੋਜ਼ਪੁਰ ਦੇ ਵਿੱਚ ਅਸੀਂ ਮੌਜੂਦ ਹਾਂ। ਫਿਰੋਜ਼ਪੁਰ ਦੇ ਪਿੰਡ ਇਸ ਵੇਲੇ ਬੱਗੇ ਵਾਲਾ ਪਿੰਡ ਹੈ, ਜਿਹੜਾ ਜਮਾਂ ਦਰਿਆ ਦੀ ਫਾਟ ਦੇ ਨਾਲ ਲੱਗਦਾ। ਹੁਣ ਇੱਥੇ ਤੇ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ, ਹਲੇ ਵੀ ਪਾਣੀ ਕਈ ਕਈ ਫੁੱਟ ਤੁਹਾਨੂੰ ਨਜ਼ਰ ਆਏਗਾ। ਔਰ ਜਿਹੜੇ ਘਰ ਇਸ ਵੇਲੇ ਨਾਲ ਲੱਗਦੇ ਨੇ, ਪਿੰਡ ਨਾਲ ਲੱਗਦੇ ਨੇ, ਉਹਨਾਂ ਦੇ ਹਾਲਾਤ ਵੇਖ ਲਓ। ਪਾਣੀ ਜਮਾਂ ਕਾਲਾ ਹੋ ਚੁੱਕਿਆ। ਵਿਨੋਦ, ਇੱਧਰ ਪਾਣੀ ਦੀਆਂ ਤਸਵੀਰਾਂ ਦਿਖਾਓ ਇੱਕ ਵਾਰੀ। ਪਾਣੀ ਬਿਲਕੁਲ ਕਾਲਾ ਹੋ ਚੁੱਕਿਆ ਔਰ ਜਿਹੜੀ ਅਸੀਂ ਇੱਥੇ ਇੱਥੇ ਖੜਨਾ ਵੀ ਮੁਸ਼ਕਲ ਹੈ ਜੀ, ਇੰਨੀ ਗੰਦੀ ਸਮੈਲ ਆ ਰਹੀ ਹੈ, ਕਿਉਂਕਿ ਪਾਣੀ ਦੇ ਵਿੱਚ ਝੋਨੇ ਜਿਹੜੇ ਸੀਗੇ ਉਹ ਖਰਾਬ ਹੋ ਗਏ, ਫਸਲਾਂ ਖਰਾਬ ਹੋ ਗਈਆਂ ਔਰ ਪਿੱਛੋਂ ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਜਿਹੜੇ ਮਰ ਕੇ ਵਿੱਚ ਆਏ ਨੇ ਉਹਨਾਂ ਦੇ ਕਰਕੇ। ਔਰ ਉੱਤੋਂ ਹੁਣ ਇਸ ਪਾਣੀ ਦੇ ਵਿੱਚ ਸਾਰੇ ਦੇ ਵਿੱਚ ਮੱਛੀ ਹੀ ਮੱਛੀ ਹੋ ਗਈ ਹੈ। ਹੁਣ ਇੱਥੇ ਬਹੁਤ ਬਰੀਕ ਮੱਛੀ ਪੈਦਾ ਹੋ ਰਹੀ ਹੈ, ਕਿਤੇ ਵੱਡੀ ਮੱਛੀ ਹੈ, ਕਿਤੇ ਬਰੀਕ, ਤੇ ਜਿੰਨੀ ਇਹ ਮੱਛੀ ਹੈ ਇਹਦੇ ਚੱਲਦਿਆਂ ਇੱਥੇ ਪਾਣੀ ਦੇ ਵਿੱਚ ਬਹੁਤ ਸਮੈਲ ਹੋ ਗਈ ਹੈ। ਪਾਣੀ ਦੇ ਹਾਲਾਤ ਤੁਸੀਂ ਦੇਖ ਲਓ, ਤੁਹਾਨੂੰ ਲੱਗਦਾ ਕਿ ਇਹ ਪਾਣੀ ਦੇ ਵਿੱਚੋਂ ਜੇ ਕੋਈ ਇੱਕ ਵਾਰੀ ਲੰਘ ਜੇ ਤੇ ਉਹ ਬਿਮਾਰੀ ਤੋਂ ਬਚ ਸਕੇਗਾ? ਬਿਲਕੁਲ ਕਾਲਾ ਪਾਣੀ, ਬਿਲਕੁਲ ਕਾਲਾ ਪਾਣੀ ਹੋ ਚੁੱਕਿਆ ਹੈ। ਔਰ ਇਸ ਪਾਣੀ ਨੇ ਪਹਿਲਾਂ ਤਾਂ ਐਂ ਤਬਾਹੀ ਮਚਾਈ ਹੈ, ਜਿਹੜੇ ਕੋਈ ਗਰੀਬਾਂ ਦੇ ਛੱਪਰ ਸੀ, ਕਮਰੇ ਸੀ, ਉਹਨਾਂ ਕਮਰਿਆਂ ਦੇ ਤੁਸੀਂ ਹਾਲਾਤ ਵੇਖ ਲਓ ਕਿ ਕਿਵੇਂ ਢਹਿ ਢੇਰੀ ਹੋਏ ਆ, ਛੱਤਾਂ ਡਿੱਗ ਪਈਆਂ। ਔਰ ਉੱਤੋਂ ਹੁਣ ਜਿਹੜਾ ਪਾਣੀ ਬਰਬਾਦੀ ਕਰ ਰਿਹਾ, ਕਾਲਾ ਪਾਣੀ, ਤਾਂ ਫਿਰੋਜ਼ਪੁਰ ਦੇ ਲੋਕਾਂ ਨੂੰ ਸਜਾਏ ਕਾਲਾ ਪਾਣੀ ਕਹਿ ਸਕਦੇ ਹਾਂ ਕਿ ਇਸ ਵੇਲੇ ਭੁਗਤਣੀ ਪੈ ਰਹੀ ਹੈ। ਇਹ ਸਜਾਏ ਕਾਲਾ ਪਾਣੀ ਕਿੰਨੇ ਦਿਨ ਭੁਗਤਣਗੇ ਤੇ ਕਿਵੇਂ ਇਸ ਤੋਂ ਖਹਿੜਾ ਛੁੱਟੇਗਾ, ਕਿਉਂਕਿ ਇਹ ਪਾਣੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭਿਆਨਕ ਬਿਮਾਰੀਆਂ ਦਾ ਵੱਡਾ ਕਾਰਨ ਬਣ ਸਕਦਾ। ਪਿੰਡ ਵਾਲੇ ਲੋਕ ਇੱਥੇ ਮੌਜੂਦ ਨੇ ਔਰ ਲਗਾਤਾਰ ਜਿਹੜੇ ਸਮਾਜ ਸੇਵੀ ਜਾਂ ਮਦਦ ਦੇ ਲਈ ਇਹਨਾਂ ਲੋਕਾਂ ਦੇ ਲਈ ਆ ਰਹੇ ਨੇ, ਤਾਂ ਕੋਈ ਕੁਛ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ, ਇਹਨਾਂ ਦਾ ਹਾਲ ਜਾਣਨ ਦੇ ਲਈ ਲੋਕ ਆਉਂਦੇ ਨੇ। ਤਾਂ ਵੀਰ ਹੋਣੀ ਨੇ। ਵੀਰ, ਮੈਂ ਦੇਖ ਰਿਹਾ ਕਿ ਹੁਣ ਤਾਂ ਇੱਥੇ ਪਾਣੀ 'ਚ ਸਮੈਲ ਬੜੀ ਗੰਦੀ ਹੋ ਗਈ ਆ ਤੇ ਤੁਸੀਂ ਇੱਥੇ ਵਿੱਚ ਹੀ ਰਹੀ ਜਾਂਦੇ ਆ।
ਹਾਂਜੀ ਬਾਈ ਜੀ, ਕੀ ਕਰੀਏ, ਮਜਬੂਰੀ ਆ, ਪਸ਼ੂ ਆਪਣੇ ਇੱਥੇ ਤੇ ਘਰ ਛੱਡ ਕੇ ਨਹੀਂ ਜਾ ਸਕਦੇ। ਬੜੀ ਸਮੈਲ ਆਉਂਦੀ ਤੇ ਵੀ ਬੁਖਾਰ ਜਿਹਾ ਜਾਂ ਬੁਖਾਰ ਜਿਹਾ ਰਹਿਣ ਲੱਗ ਪਿਆ ਵੀ ਜ਼ਿਆਦਾ ਤਾਂ ਸਮੈਲ ਤੇ ਗੰਦਾ ਪਾਣੀ ਹੈ।
ਬਾਈ ਜੀ, ਉਹ ਨੁਕਸਾਨ ਤੋਂ ਬਚੇ, ਕਿਉਂਕਿ ਆਹ ਜਿਵੇਂ ਆਹ ਦੇਖਿਆ ਮੈਂ ਕਿੰਨੇ ਕਮਰੇ ਡਿੱਗੇ ਪਏ ਆ, ਅੱਗੇ ਤੁਹਾਡੇ ਬਾਕੀ ਹੋਰ ਕਿੰਨਾ ਕੁ ਦਾ ਨੁਕਸਾਨ ਹੋਇਆ?
ਬੜਾ ਨੁਕਸਾਨ ਹੋਇਆ ਬਾਈ ਜੀ, ਕਮਰਿਆਂ ਦੀਆਂ ਨੀਆਂ ਵੀ ਬਹਿ ਗਈਆਂ ਥੱਲੇ, ਨੀਆਂ 'ਚ ਪਾਣੀ ਪੈ ਗਿਆ ਏ, ਕਿਉਂਕਿ ਇਹ ਪ- ਭਲਿਆਂ ਜ਼ਮਾਨੇ ਦੀਆਂ ਬਣੀਆਂ ਵੀ ਪੁਰਾਣੇ ਕਮਰੇ ਆ, ਦੇਖੋ ਹਾਲਾਤ ਵੀ ਸਾਰੇ ਵੀ ਬੜਾ ਕੁਛ ਤਬਾਹ ਕਰ ਗਿਆ ਪਾਣੀ।
ਅੱਛਾ ਵੀਰ, ਅੱਗੇ ਵੀ ਪਾਣੀ ਦਾ ਤੁਹਾਡਾ ਤਜਰਬਾ ਹੈ, ਖਹਿੜਾ ਕਿਵੇਂ ਛੁੱਟੂਗਾ? ਜਦੋਂ ਪਿਛਲੀ ਵਾਰੀ ਵੀ ਪਾਣੀ ਆਇਆ, ਬਰਬਾਦੀ ਕਿੰਨੇ ਕੁ ਦਿਨ ਚੱਲਦੀ ਹੈ?
ਬਾਈ ਜੀ, ਆ ਦੋ ਹਜ਼ਾਰ ਤੇਈ 'ਚ ਵੀ ਆਇਆ ਸੀ, ਬੜਾ ਕੁਛ ਨੁਕਸਾਨ ਕਰ ਗਿਆ, ਕਮਰੇ ਢਾਹ ਗਿਆ। ਫਿਰ ਦੋ ਹਜ਼ਾਰ ਪੱਚੀ ਨੇ ਬੜਾ ਵੀ ਮਾਰ ਖਾ ਕੀਤੀ ਪਾਣੀ ਦੀ, ਬੜੇ ਮੰਦੇ ਹਾਲਾਤ ਆ।
ਮੰਦੇ ਹਾਲਾਤ ਨੇ। ਪਿੱਛੇ ਕੁਝ ਬੀਬੀਆਂ ਨੇ, ਪਹਿਲਾਂ ਬੀਬੀਆਂ ਦੀ ਗੱਲ ਸੁਣ ਲਈਏ। ਤਾਂ ਬੀਬੀਆਂ ਨੇ ਤਾਂ ਬਹੁਤ ਕੁਝ ਹੰਢਾਇਆ। ਬੀਬੀ, ਬੰਦੇ ਤਾਂ ਫਿਰ ਵੀ ਕਿਵੇਂ ਨਾ ਕਿਵੇਂ ਕੱਟ ਜਾਂਦੇ, ਬੀਬੀਆਂ ਦੇ ਲਈ ਬੜੀਆਂ ਚੁਣੌਤੀਆਂ, ਤੁਸੀਂ ਘਰ ਵੀ ਚਲਾਉਣਾ ਹੈ, ਇਹਨਾਂ ਹਾਲਾਤਾਂ 'ਚ ਚੁੱਲ੍ਹਾ ਵੀ ਬਾਲਣਾ ਹੈ, ਪਰਿਵਾਰ ਵੀ ਸਾਂਭਣਾ ਹੈ, ਕਿਹੋ ਜਿਹੇ ਹਾਲਾਤ ਨੇ ਤੁਹਾਡੇ?
ਬਹੁਤ ਔਖਾ ਪੁੱਤ, ਸਾਨੂੰ ਤਾਂ ਬਹੁਤਾ ਹੀ ਜ਼ਿਆਦਾ ਔਖਾ, ਤੇ ਕੀ ਕਰੀਏ ਹੁਣ ਫਿਰ, ਜੇ ਹੁਣ ਘਰ ਛੱਡਦੇ ਆ ਤੇ ਜੇ ਕੋਈ ਨਸ਼ੇ ਵਾਲੇ ਆਉਂਦੇ ਤੇ ਉਹ ਜਿਹੜਾ ਕੋਈ ਕੌਲੀ ਭਾਂਡਾ ਤੇ ਉਹ ਲੈ ਜਾਣਗੇ, ਤੇ ਫਿਰ ਸਾਡਾ ਕੀ ਹਾਲ ਆ? ਹੈਂ,
ਪਰ ਬੀਬੀ ਆ ਤਾਂ ਮੈਂ ਦੇਖ ਰਿਹਾ, ਵੇਖ ਜਿਵੇਂ ਆ ਕੰਧਾਂ ਡਿੱਗ ਪਈਆਂ, ਕਮਰਾ ਡਿੱਗ ਪਿਆ, ਉਧਰ ਆ ਕਾਲਾ ਪਾਣੀ ਹੈ, ਮੁਸ਼ਕ ਆਈ ਜਾਂਦਾ, ਇੱਥੇ ਕਿਵੇਂ ਰਹੋਗੇ?
ਤੇ ਮਾਰੀ ਦੇ ਮਾਰੀ ਦੇ ਹੀ ਰਹਿਣਾ ਪੈਂਦਾ ਪੁੱਤ, ਕੀ ਕਰੀਏ, ਬਹੁਤ ਔਖਾ ਕੰਮ। ਪਾਣੀ ਨੇ ਤਾਂ ਬੱਚੇ ਤਾਂ ਬਾਹਰ ਕੱਢੇ ਆ ਤੇ ਅਸੀਂ ਫਿਰ ਦੋ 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 ਜੀ ਤਿੰਨ ਤਿੰਨ ਘਰੇ ਰਹਿੰਦੇ ਆ, ਵੀ ਘਰੇ ਨਹੀਂ ਸਰਦਾ, ਡੰਗਰ ਮਾਲ ਵੀ ਘਰੇ ਹੀ ਆ।
ਬਜ਼ੁਰਗ ਹੋ ਤੁਸੀਂ, ਬੱਚੇ ਵੀ ਹੋਣੇ ਆ ਘਰਾਂ 'ਚ, ਬੱਚੇ ਕੱਢਤੇ
ਹੁਣ ਫਿਰ ਕੀ ਕਰੀਏ, ਘਰੇ ਨਹੀਂ ਸੂਤਰ ਆਉਂਦਾ ਕੰਮ।
ਤੇ ਵੈਸੇ ਕ- ਸਮਾਨ ਪੱਤਾ ਮਿਲ ਗਿਆ ਖਾਣ ਨੂੰ ਪਸ਼ੂਆਂ ਵਾਸਤੇ? ਤੂੜੀ ਤਾੜੀ ਆ ਗਈ ਸੀ?
ਨਹੀਂ, ਤੂੜੀ ਤਾੜੀ ਤਾਂ ਨਹੀਂ ਆਈ, ਤੇ ਉੱਤਰ ਬਾਹਰੋਂ ਚਾਰ ਚੂਰ ਹੀ ਲਿਆਉਂਦੇ ਮੁੰਡੇ ਵਕਤ ਨਾਲ ਹੀ ਮਾੜਾ ਮੋਟਾ ਤੇ ਜਾਂ ਕੋਈ।
ਕਿਸ਼ਤੀ ਨਾਲ ਲਿਆਉਂਦੇ ਆ।
ਹਾਂਜੀ, ਕਿਸ਼ਤੀ ਤੇ ਵੀ ਨਹੀਂ, ਕੱਲ ਰੇੜ ਕੇ ਲਿਆਏ ਤੇ ਉਸ ਗ- ਵਿੱਚੇ ਹੀ ਕਿਰ ਗਿਆ ਚਾਰ ਚੂਰ, ਆਉਂਦੇ ਆਉਂਦਿਆਂ ਹੀ ਖੁੱਲ ਗਿਆ, ਗਿੱਲਾ ਹੋ ਗਿਆ ਤੇ ਉਹ ਸੁੱਕਣੇ ਪਾਇਆ ਭਲਾ ਜਾ ਕੇ ਵੇਲੋ, ਕੋਠੀ ਵੀ ਸਾਰੀ ਸਾਡੀ ਪਾਟੀ ਪਈ ਹੈ।
ਤੇ ਬੀਬੀ ਆ ਮੁੰਡਾ ਜਿਵੇਂ ਹੁਣ ਪਾਣੀ ਦੇ ਵਿੱਚ ਦੀ ਲੰਘੀ ਜਾਂਦਾ, ਅਸੀਂ ਤੇ ਇੱਕ ਵਾਰੀ ਲੰਘਣਾ ਉੱਠ ਜਾਂਦੇ ਆ। ਆਹ ਮੁੰਡਾ ਦੇਖ ਪਾਣੀ ਵਿੱਚ ਦੀ ਆਇਆ, ਤੁਸੀਂ ਸਾਰਾ ਦਿਨ ਪਾਣੀ 'ਚ ਲੱਗੀ ਜਾਂਦੇ ਆ ਤੇ ਬਿਮਾਰੀ ਦਾ ਬੜਾ ਡਰ ਹੈ।
ਤੇ ਹੁਣ ਪਾਣੀ ਵਿੱਚ ਦੀ ਲੰਘਦੇ ਆ ਤੇ ਫਿਰ ਐ ਕੋਈ ਆਉਂਦਾ ਬਿਮਾਰੀ, ਫਿਰ ਦਵਾਈ ਦੂਈ ਲੈ ਲਈਦੀ, ਦਵਾਈ ਦੇ ਜਾਂਦੇ ਡਾਕਟਰ ਤੇ ਖਾ ਲਈਦੀ, ਚੱਲ ਤੁਰੇ ਫਿਰੀਦਾ।
ਅੱਛਾ, ਇਹਨਾਂ ਦੇ ਹਾਲਾਤ ਵੇਖ ਕੇ ਬਾਈ ਜੀ ਆਪਾਂ ਤਾਂ ਥੋੜੀ ਦੇਰ ਲਈ ਆਏ ਆ, ਆਪਣੇ ਲਈ ਔਖਾ ਹੋਇਆ ਪਿਆ, ਤੇ ਇਹਨਾਂ ਵਿਚਾਰਿਆਂ ਨੇ ਤਾਂ ਇੱਥੇ ਹੀ ਦਿਨ ਰਾਤ ਕੱਟਣਾ।
ਦੇਖੋ ਜੀ, ਇਹ ਜਿਹੜੇ ਲੋਕ ਆ, ਇਹਨਾਂ ਨੇ ਪਹਿਲਾਂ ਦੋ ਹਜ਼ਾਰ ਤੇਈ ਚ ਬੜੀ ਵੱਡੀ ਪ੍ਰੋਬਲਮ ਆ ਇਹਨਾਂ ਨੇ ਦੇਖੀ ਆ। ਉਦੋਂ ਵੀ ਇਹਨਾਂ ਨੂੰ ਘਰ ਢਹਿ ਗਏ, ਫਿਰ ਵੀ ਇਹਨਾਂ ਰੱਬ ਦਾ ਸ਼ੁਕਰ ਕਰਕੇ ਆਪਦਾ ਅੱਗੇ ਜ਼ਿੰਦਗੀ ਬਸਰ ਕੀਤੀ। ਫਿਰ ਉਸ ਤੋਂ ਬਾਅਦ ਪਿੱਛੇ ਜੇ ਇੱਕ ਸੰਦੂਰ ਆਪਰੇਸ਼ਨ ਚੱਲਿਆ, ਉਹਦੇ ਵਿੱਚ ਵੀ ਸਭ ਤੋਂ ਵੱਧ ਜੇ ਲੋਕਾਂ ਨੂੰ ਅਸਰ ਹੋਇਆ ਇਹਨਾਂ ਨੂੰ, ਇਹਨਾਂ ਦੇ ਵਿੱਚ ਮਨ ਦਾ ਜਿਹੜਾ ਡਰ ਦਾ ਪੈ ਸੀ ਇਹਨਾਂ ਲੋਕਾਂ 'ਚ ਆਇਆ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਤਾਂ ਉਸ ਤੋਂ ਜ਼ਿਆਦਾ ਪਾਣੀ ਆ ਗਿਆ। ਹੁਣ ਆਪਾਂ ਦੇਖਿਆ, ਪਹਿਲਾਂ ਤਾਂ ਇਹਨਾਂ ਨੂੰ ਸਾਫ਼ ਪਾਣੀ ਜਿਹੜਾ ਹੜ੍ਹ ਦੇ ਹੜ੍ਹ ਦੇ ਪਾਣੀ ਨੇ ਮਾਰ ਮਾਰੀ, ਹੁਣ ਆ ਕਾਲਾ ਪਾਣੀ ਆ ਜਿਹੜਾ ਤੁਸੀਂ ਕਹਿ ਰਹੇ ਇੱਕ ਵਿੱਚ ਇੰਨੀ ਮੱਛੀ ਆ ਗਈ ਆ, ਉਹ ਜਿਹਦੇ ਤੋਂ ਲੜਾਈ ਜਿਹੜੀ ਇਹਨਾਂ ਦੀ ਅਸਲੀ ਇਹਨਾਂ ਦੀ ਜ਼ਿੰਦਗੀ ਜਿਹੜੀ ਨੁਕਸਾਨ ਹੁਣ ਸ਼ੁਰੂ ਹੋਣੀ ਆ, ਕਿਉਂਕਿ ਹੁਣ ਜਦੋਂ ਪਾਣੀ ਲਹਿ ਗਿਆ, ਘਰ ਢਹਿ ਗਏ, ਮੌਤਾਂ ਇੱਥੇ ਇਸ ਪਿੰਡ ਵਿੱਚ ਇੱਕ ਤਾਂ ਕੱਲ ਪਾਣੀ ਨਾਲ ਡੁੱਬ ਕੇ ਮੌਤ ਹੋ ਗਈ, ਇੱਕ ਥੋੜੇ ਦਿਨ ਪਹਿਲਾਂ ਇੱਕ ਲੜਕੀ ਸੀ ਜਿਹਦੀ ਸੱਪ ਲੜ ਕੇ ਮੌਤ ਹੋ ਗਈ। ਦੇਖੋ, ਦੋ ਤਿੰਨ ਘਰ ਤਾਂ ਇਸੇ ਜਿੱਥੇ ਆਪਾਂ ਖੜੇ ਆ ਇਸੇ ਹੀ ਮੌਤਾਂ ਹੋ ਗਈਆਂ। ਹੋਰ ਸਾਡੇ ਪਿੰਡਾਂ ਦੇ ਵਿੱਚ ਜਿਵੇਂ ਬੰਡਾਲੇ 'ਚ ਉਧਰ ਵੀ ਇੱਕ ਦੋ ਮੌਤ ਹੋ ਗਈ ਆ, ਇਸ ਕਾਲੇ ਕੇ ਠਾੜ ਆ ਸਾਰੇ ਇਹਨਾਂ ਦੇ ਵਿੱਚ। ਇੱਕ ਤਾਂ ਸਭ ਤੋਂ ਵੱਡੀ ਸਮੱਸਿਆ ਜਦੋਂ ਪਾਣੀ ਲਹਿ ਗਿਆ ਨੇ, ਜ਼ਮੀਨਾਂ ਬਹੁਤ ਖਰਾਬ ਹੋਣਗੀਆਂ, ਘਰ ਤਾਂ ਖਰਾਬ ਹੋਣੇ ਹੀ ਹੋਣੇ ਆ, ਨਾਲ ਜਿਹੜੀ ਇਸ ਏਰੀਏ 'ਚ ਜ਼ਮੀਨ ਦਾ ਬਹੁਤ ਵੱਡਾ ਨੁਕਸਾਨ ਹੁੰਦਾ, ਕਿਉਂਕਿ ਦੋ ਹਜ਼ਾਰ ਤੇਈ 'ਚ ਵੀ ਬੜਾ ਵੱਡਾ ਨੁਕਸਾਨ ਹੋਇਆ ਸੀਗਾ।
ਜੀ ਤੁਸੀਂ ਦੋ ਮੌਤਾਂ ਦੱਸਿਆ, ਇੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਸੱਪ ਲੜਨ ਨਾਲ ਲੜਕੀ ਵੀਹ ਕੁ ਸਾਲ ਦੀ, ਕਹਿੰਦੇ ਉਹ ਬੱਚੀ ਵਿਚਾਰੀ ਬੜਾ ਮੰਦਭਾਗਾ ਉਹਦੇ ਨਾਲ ਹੋਇਆ, ਉਹਨੂੰ ਹਸਪਤਾਲ ਨਹੀਂ ਲਿਜਾਇਆ ਜਾ ਸਕਿਆ।
ਹਾਂਜੀ ਹਾਂਜੀ, ਵੀਹ ਸਾਲ ਦੀ। ਦੇਖੋ ਜੀ ਸਰ, ਇਹਦਾ ਦੇ ਵਿੱਚ ਜਿੰਨੇ ਟਾਈਮ ਨੂੰ ਇੱਥੇ ਆਉਣਾ ਸੀਗਾ, ਇਹ ਤਾਂ ਫਿਰ ਵੀ ਉਹਨਾਂ ਨੇ ਦੱਸਿਆ ਇੱਥੋਂ ਆਪਣੇ ਵੱਲੋਂ ਅਗਨਬੋਟ ਆਇਆ, ਫਿਰ ਉਹਨੂੰ ਲੈ ਕੇ ਗਏ ਆ। ਕੋਈ ਸਰਕਾਰ ਵੱਲੋਂ ਕੋਈ ਖਾਸ ਇੱਥੇ ਸਹੂਲਤ ਹੀ ਨਹੀਂ ਹੈਗੀ ਜਿਹਦਾ ਉਹਦਾ ਇਮੀਡੀਏਟਲੀ ਕੋਈ ਇਲਾਜ ਕੀਤਾ ਜਾ ਸਕਦਾ ਜੀ।
ਜਿਹੜਾ ਦੂਜਾ ਤੁਸੀਂ ਡੁੱਬਣ ਦੀ ਦੱਸ ਰਹੇ ਹੋ, ਇੱਕ ਬੰਦਾ ਕੱਲ ਡੁੱਬ ਕੇ ਮਰ ਗਿਆ, ਹੁਣ ਤਾਂ ਪਾਣੀ ਘਟਣਾ ਸ਼ੁਰੂ ਹੋਇਆ ਸੀ।
ਉਹ ਆਪਣਾ ਇਹ ਸਮਾਨ ਲੈਣ ਵਾਸਤੇ ਉੱਥੋਂ ਪਿੰਡ ਗਿਆ ਸੀ ਪਿੱਛੇ ਬੰਨ ਤੇ, ਉਹਦੇ ਵਾਸਤੇ ਜਦੋਂ ਲੈ ਕੇ ਆਇਆ ਉਹ ਬੰਦਾ ਵੀ ਤਾਰੂ ਸੀ, ਪਰ ਇੱਥੋਂ ਜਦੋਂ ਲੈ ਕੇ ਆਇਆ ਕਿ ਡੂੰਘੇ ਦੇ ਵਿੱਚ ਪੈਂਤੀ ਸਾਲ ਤੇ ਛੱਤੀ ਸਾਲ ਦੀ ਉਹਦੀ ਉਮਰ ਸੀ, ਜਿਹੜਾ ਉੱਥੇ ਡਿੱਗ ਕੇ ਮਰ ਗਿਆ। ਫਿਰ ਵੀ ਸਰਕਾਰ ਵੱਲੋਂ ਕੋਈ ਨਹੀਂ ਇੱਥੇ ਆਇਆ, ਫਿਰ ਵੀ ਸਾਡੇ ਉੱਥੇ ਜਥੇਬੰਦੀ ਵੱਲੋਂ ਅਗਨਬੋਟ ਆਇਆ, ਉਹਨੂੰ ਹਸਪੀਟਲ ਲੈ ਕੇ ਗਏ, ਪਰ ਉਹਨੂੰ ਜਾਂਦਿਆਂ ਤੱਕ ਉਹਦੀ ਮੌਤ ਹੋ ਚੁੱਕੀ।
ਤਾਂ ਵਿਚਾਰਾ ਕਹਿੰਦੇ ਕਿ ਪਰਿਵਾਰ ਦੇ ਲਈ ਸਮਾਨ ਲੈਣ ਗਿਆ ਸੀ, ਰਾਸ਼ਨ ਜਾਂ ਹੋਰ ਸਮਾਨ ਲੈਣ ਗਿਆ ਸੀ, ਤਾਂ ਸ਼ਾਇਦ ਸੋਚਦਾ ਹੋਣਾ ਕਿ ਮੈਂ ਰਾਸ਼ਨ ਬਚਾ ਲਾਂ, ਪਾਣੀ 'ਚ ਗਿੱਲਾ ਨਾ ਹੋ ਜੇ। ਰਾਸ਼ਨ ਬਚਾਉਂਦਾ ਜਾਨ ਗਵਾ ਬੈਠਾ। ਪਰਿਵਾਰ ਦੇ ਲਈ ਰੋਟੀ ਦਾ ਜੁਗਾੜ ਕਰਨ ਗਿਆ ਸੀ, ਕਿਉਂਕਿ ਇੱਥੇ ਤਾਂ ਬਰਬਾਦੀ ਦੀਆਂ ਤਸਵੀਰਾਂ, ਹਰ ਪਾਸੇ ਕਾਲਾ ਪਾਣੀ। ਕਿੰਨੇ ਦਿਨ ਇਹ ਚੁਣੌਤੀਆਂ ਇਸੇ ਤਰ੍ਹਾਂ ਇਹਨਾਂ ਲੋਕਾਂ ਦੇ ਸਾਹਮਣੇ ਰਹਿਣਗੀਆਂ ਤੇ ਕਦੋਂ ਸੁੱਖ ਦਾ ਸਾਹ ਆਏਗਾ? ਹੁਣ ਉਮੀਦਾਂ ਸਮਾਜ ਸੇਵੀ ਸੰਸਥਾਵਾਂ ਤੇ ਉਹਨਾਂ ਦਾਨੀਆਂ ਤੋਂ ਜਿਹੜੇ ਅੱਜ ਵੱਡਾ ਦਿਲ ਵਿਖਾਉਂਦਿਆਂ ਮਦਦ ਦੇ ਹੱਥ ਅੱਗੇ ਵਧਾ ਰਹੇ ਨੇ, ਤੇ ਜ਼ਿੰਮੇਵਾਰੀ ਸਰਕਾਰ ਦੀ ਕਿ ਤੁਹਾਨੂੰ ਕੱਲੇ-ਕੱਲੇ ਘਰ ਤੱਕ ਪਹੁੰਚ ਕਰਕੇ ਇਹਨਾਂ ਦੇ ਘਰ ਦੁਬਾਰਾ ਵਸਣ ਜੋਗੇ ਕਰਨ ਦੀ ਜ਼ਿੰਮੇਵਾਰੀ ਚੱਕਣੀ ਪੈਣੀ ਹੈ। ਕੈਮਰਾਮੈਨ ਵਿਨੋਦ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, news eighteen Firozpur.
ਤਾਂ ਅਸਲ ਲੜਾਈ ਇਹ ਹੈ ਇਹਨਾਂ ਲੋਕਾਂ ਦੀ। ਔਰ ਟਾਂਡਾ ਦੇ ਮੌਜਪੁਰ ਪਿੰਡ ਦਾ ਜ਼ਿਕਰ ਕਰਾਂਗੇ, ਜਿੱਥੋਂ ਦੇ ਲੋਕਾਂ ਨੇ ਸ਼ਮਸ਼ਾਨ ਘਾਟ ਦੇ ਵਿੱਚ ਆਸਰਾ ਲਿਆ ਹੋਇਆ ਹੈ। ਇਹ ਲੋਕ ਪੱਚੀ ਦਿਨਾਂ ਤੋਂ ਇੱਥੇ ਬੈਠੇ ਹੋਏ ਨੇ, ਕਿਉਂਕਿ ਘਰਾਂ ਤਾਂ ਦੇ ਵਿੱਚ ਤਾਂ ਪਾਣੀ ਦਾ ਡੇਰਾ ਹੈ।
ਪਾਣੀ ਉਤਰਨ ਤੋਂ ਬਾਅਦ ਬਹੁਤ ਬਰੀ ਇੱਕ ਦਰਦ ਭਰੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਦੱਸਦੇ ਨੇ ਕਈ ਪਰਿਵਾਰ ਜਿਹੜੇ ਨੇ ਇਸ ਪਾਣੀ ਦੀ ਮਾਰ ਹੇਠ ਆ ਕੇ ਆਪਣੀ ਨਰਕ ਭਰੇ ਜੀਵਨ ਬਿਤਾ ਰਹੇ ਨੇ। ਸੋ ਇਸ ਵਕਤ ਅਸੀਂ ਜਿਸ ਜਗ੍ਹਾ ਖੜੇ ਹਾਂ, ਇਹ ਮੌਜਪੁਰ ਪਿੰਡ ਦੇ ਆਪਾਂ ਸ਼ਮਸ਼ਾਨ ਘਾਟ ਵਿੱਚ ਖੜੇ ਹਾਂ। ਤਸਵੀਰਾਂ ਪਹਿਲੇ ਦਿਖਾਵਾਂਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਸ਼ਮਸ਼ਾਨ ਘਾਟ ਦੇ ਚਾਰ ਦੀਵਾਰੀ ਦੇ ਅੰਦਰ ਸ਼ਮਸ਼ਾਨ ਘਾਟ ਮੌਜੂਦ ਹੈ ਔਰ ਇੱਕ ਪਰਿਵਾਰ ਇੱਥੇ ਲਗਭਗ ਵੀਹ ਤੋਂ ਪੱਚੀ ਦਿਨ ਤੋਂ ਸਮਾਂ ਬਿਤਾ ਰਿਹਾ, ਕਿਉਂਕਿ ਪਾਣੀ ਜਿਹੜਾ ਆ ਉਹਨਾਂ ਦੇ ਘਰ ਦੇ ਵਿੱਚ ਪੂਰੀ ਤਰ੍ਹਾਂ ਭਰ ਚੁੱਕਿਆ ਸੀ। ਉਸ ਤੋਂ ਬਾਅਦ ਪਰਿਵਾਰ ਨੂੰ ਇੱਥੇ ਸ਼ਰਨ ਲੈਣੀ ਪਈ। ਪੂਰਾ ਸਮਾਨ ਉਹਨਾਂ ਦਾ ਇੱਥੇ ਮੌਜੂਦ ਹੈ, ਇੱਥੇ ਹੀ ਰੋਟੀ ਪਾਣੀ ਬਣਾਉਂਦੇ ਨੇ, ਇੱਥੇ ਹੀ ਆਪਣਾ ਗੁਜ਼ਰ ਬਸਰ ਕਰ ਰਹੇ ਨੇ। ਹਾਲਾਂਕਿ ਕੀ ਪੂਰੀ ਸਥਿਤੀ ਹੈ, ਕਿਉਂਕਿ ਦੱਸ ਰਹੇ ਨੇ ਕਿ ਪਸ਼ੂਆਂ ਦਾ ਚਾਰਾ ਵੀ ਨਹੀਂ ਹੈ, ਸੜੀ ਹੋਈ ਤੂੜੀ ਤੱਕ ਉਹ ਆਪਣੇ ਪਸ਼ੂਆਂ ਨੂੰ ਪਾ ਰਹੇ। ਹਾਲਾਂਕਿ ਪਸ਼ੂ ਵੀ ਬਿਮਾਰ ਹੋ ਸਕਦੇ ਇਸ ਨਾਲ। ਮਾਤਾ ਜੀ, ਕਿੰਨੇ ਦਿਨ ਹੋ ਗਏ ਇੱਥੇ ਰਹਿੰਦੇ ਨੂੰ?
ਹਾਂਜੀ, ਸਾਨੂੰ ਸਾਰਾ ਵੀਹ ਪੱਚੀ ਦਿਨ ਹੋ ਗਏ ਨੇ ਇੱਥੇ ਰਹਿੰਦਿਆਂ ਨੂੰ। ਬਹੁਤ ਮੰਦੀ ਹਾਲਤ ਇੱਥੇ, ਪਾਣੀ ਅੰਦਰਾਂ ਤੇ ਵੜਿਆ। ਅਸੀਂ ਛੋਟੇ ਛੋਟੇ ਬੱਚੇ ਲੈ ਕੇ ਤੇ ਕਬਰਾਂ 'ਚ ਬੈਠੇ ਹਾਂ। ਸਾਡੀ ਕੋਈ ਹਾਲਤ ਨਹੀਂ, ਸਾਡੀ ਬਹੁਤ ਮੰਦੀ ਹਾਲਤ ਹੈ। ਇੱਥੇ ਲੋਕੀ ਮਰੇ ਕਬਰਾਂ 'ਚ ਆਉਂਦੇ, ਅਸੀਂ ਜਿਉਂਦੇ ਆਏ ਹਾਂ। ਜਿੰਨਾ ਅਸੀਂ ਵੀਹ ਪੰਜੀ ਦਿਨ ਹੋ ਗਏ ਨੇ ਇੱਥੇ ਆਣ ਕੇ ਬੱਚਿਆਂ ਦਾ ਟਾਈਮ ਪਾਸ ਕਰ ਰਹੇ ਹਾਂ।
ਜਦੋਂ ਪਾਣੀ ਆਇਆ ਕਿੰਨੇ ਕਿੰਨੇ ਫੁੱਟ ਆ ਗਿਆ ਸੀ ਘਰਾਂ ਦੇ ਵਿੱਚ?
ਪਾਣੀ ਚਾਰ ਚਾਰ ਫੁੱਟ ਅੰਦਰ ਵੜ ਗਿਆ, ਬਹੁਤ ਬਾਹਰ ਤੇ ਬਹੁਤ ਜ਼ਿਆਦਾ ਪਾਣੀ, ਅੰਦਰ ਇੰਨੇ ਨੇ ਸਾਡੀਆਂ ਸਭ ਕੰਧਾਂ ਭਿੱਜੀਆਂ ਨੇ ਉਤਰੇ ਹੀ ਅਸੀਂ।
ਹੂੰ ਹੁਣ ਤੁਸੀਂ ਵੀਹ ਪੱਚੀ ਦਿਨ ਤੋਂ ਇੱਥੇ ਰਹਿ ਰਹੇ ਹੋ?
ਹਾਂ, ਇੱਥੇ ਨੇ ਛੋਟੇ ਛੋਟੇ ਬੱਚੇ ਲੈ ਕੇ ਅਸੀਂ ਰਾਤ ਦੇ ਗਿਆਰਾਂ ਵਜੇ ਇੱਥੇ ਆਏ ਹਾਂ। ਰਾਤ ਪਾਣੀ ਪਿਆ ਇੱਥੇ।
ਹੁਣ ਅਸੀਂ ਦੇਖ ਰਹੇ ਹਾਂ ਕਿ ਪਸ਼ੂਆਂ ਦਾ ਚਾਰਾ ਵੀ ਇੱਥੇ, ਕਹਿੰਦੇ ਸਾਰੀ ਤੂੜੀ ਵੀ ਸੜ ਚੁੱਕੀ ਹੈ, ਸਭ ਕੁਝ।
ਹਾਂਜੀ, ਤੂੜੀ ਵੀ ਸਾਡੀ ਗਲ ਗਈ ਹੈ, ਸਾਰੇ ਅੰਦਰ ਜੋ ਸਮਾਨ ਸੀ ਅੰਦਰ ਕੰਧਾਂ ਡਿੱਗ ਪਈਆਂ, ਕਮਰੇ ਛੋਟੇ ਛੋਟੇ ਡਿੱਗ ਪਏ ਨੇ, ਉਹ ਉਹ ਵੀ ਸਾਡਾ ਅੰਦਰ ਸਮਾਨ ਕੋਈ ਗਲ ਗਿਆ, ਕੋਈ ਕੋਈ ਨਹੀਂ ਇੱਥੇ ਆਇਆ, ਕੋਈ ਨਹੀਂ ਉਦੋਂ ਦਾ ਆਇਆ।
ਹੂੰ ਕੋਈ ਸਾਰ ਲੈਣ ਆਇਆ ਤੁਹਾਡੀ ਇੱਥੇ?
ਸਾਨੂੰ ਵੀਹ ਪੰਜੀ ਦਿਨ ਹੋ ਗਏ ਨੇ ਇੱਥੇ, ਕੋਈ ਇੱਥੇ ਕੋਈ ਬੱਚਿਆਂ ਨੂੰ ਚਾਹ ਦਾ ਘੁੱਟ ਨਹੀਂ ਪਿਲਾਉਣ ਵਾਸਤੇ ਆਇਆ ਨਾ, ਨਾ ਕੋਈ ਦਵਾਈ, ਨਾ ਕੋਈ ਚਾਹ, ਨਾ ਪਾਣੀ, ਨਾ ਰਾਸ਼ਨ, ਕੁਛ ਨਹੀਂ।
ਤੇ ਕੋਈ ਦਵਾਈ ਪੁੱਛਣ ਆਇਆ ਹੋਵੇ ਕੋਈ ਸਰਕਾਰੀ? ਹੂੰ ਹੂੰ ਤੇ ਔਖਾ ਗੁਜ਼ਾਰਾ ਹੋ ਰਿਹਾ ਇੱਥੇ ਬਹੁਤ।
ਬਹੁਤ ਔ- ਔਖਾ ਇੱਥੇ ਗੁਜ਼ਾਰਾ ਕਰ ਰਹੇ ਅਸੀਂ।
ਮਾਤਾ ਜੀ, ਪਰਿਵਾਰ 'ਚ ਕਿਹੜੇ ਕਿਹੜੇ ਜਣੇ ਆ ਤੇ ਕਿੰਨੇ ਜਣੇ ਹੋ ਤੁਸੀਂ
ਅਸੀਂ ਇੱਥੇ ਚਾਰ ਘਰ ਹਾਂ ਪਰਿਵਾਰ ਦੇ।
ਇੱਥੇ ਰਹਿ ਰਹੇ ਹੋ ਜਿਹੜੇ?
ਹਾਂ,
ਇੱਕ ਪਰਿਵਾਰ ਸ਼ਮਸ਼ਾਨ ਘਾਟ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਹਾਲਾਂਕਿ ਦੱਸਦੇ ਨੇ ਤਿੰਨ ਚਾਰ ਪਰਿਵਾਰ ਇਸ ਜਗ੍ਹਾ ਰਹਿ ਰਹੇ ਨੇ। ਸਮਾਨ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਸਮਾਨ ਵੀ ਇਸ ਜਗ੍ਹਾ ਉਹਨਾਂ ਦਾ ਪਿਆ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਲੋਕ ਜਿਹੜੇ ਮਰਨ ਤੋਂ ਬਾਅਦ ਇਸ ਜਗ੍ਹਾ ਪਹੁੰਚਦੇ, ਪਰ ਅਸੀਂ ਇਹ ਦੂਸਰੀ ਵਾਰ ਜਿਹੜਾ ਹੈ, ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦ ਹੜ੍ਹ ਆਏ ਸੀ, ਉਸ ਵਕਤ ਵੀ ਇਹ ਪਰਿਵਾਰ ਇੱਥੇ ਆ ਪਹੁੰਚਿਆ, ਦੋ ਹਜ਼ਾਰ ਪੱਚੀ ਦੇ ਵਿੱਚ ਵੀ। ਇਸ ਕਰਕੇ ਅਸੀਂ ਵੀ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਸਮਾਜ ਸੇਵੀ ਸੰਸਥਾਵਾਂ ਅਤੇ ਪ੍ਰਸ਼ਾਸਨ ਜ਼ਰੂਰ ਇਨ ਹੜ੍ਹ ਪੀੜਤ ਲੋਕਾਂ ਦੀ ਬਾਂਹ ਫੜੇ, ਉਹਨਾਂ ਤੇ ਸਾਰ ਲਵੇ, ਤਾਂ ਕਿ ਉਹ ਇਸ ਤਰ੍ਹਾਂ ਨਰਕ ਭਰਾ ਜੀਵਨ ਨਾ ਬਿਤਾਉਣ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, News18 punjab.